ਮਲਕੋਸੋ ਜੀ ਐਡੀ ਦੂਰ ਦੇ ਪਿੰਡ ਮਾਜਰੀ ਚੰਦੋ ਕਿਉਂ ਬੋਲੇਗੇ ਸਾਰੇ 12 ਕੌਂਸਲਰ ਪੱਟੇ ਮਰ ਗਏ ਇੱਥੇ ਤੱਕ ਵੀ ਜਾਏ ਵੀ ਆ ਜਾਂ ਤਾਂ ਸਾਡੇ ਅਸਤੀਫੇ ਲੈ ਲਓ 12 ਜਣਿਆਂ ਦੇ ਅਸਿੰਘਪੁਰਾ ਰੋਣਾ ਦੀ ਖੋਲ ਲੋ ਜਿੱਦਣ ਜਾਬਤਾ ਹਟਣਾ ਇੱਕ ਸਕਿੰਟ ਤੇ ਪਹਿਲਾਂ ਸਾਈਨ ਕਰਨੇ ਬਈ ਜੀ ਜਾਬਤਾ ਜਿਹੜੀ ਕਾਨਫਰੈਂਸ ਕਰੀਏ ਕਿਸਵੰਧੀ ਮੇਰੀ ਦੱਸੂਗੀ ਏ ਕੀ ਹੁਕਮ ਕੱਲ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਨੇ ਮੇਰੇ ਬਾਰੇ ਕਾਫੀ ਬੱਧੀ ਸ਼ਬਦਾਵਲੀ ਵਰਤੀ ਹੈ ਤੇ ਮੈਨੂੰ ਕਿਹਾ ਗਿਆ ਕਿ ਮੈਂ ਸਿੰਘਪੁਰਾ ਰੋਡ ਬੰਦ ਨਹੀਂ ਦੇ ਰਿਹਾ ਮੈਂ ਉਹਦੇ ਵਿੱਚ ਅੜਿੱਕਾ ਲਾ ਰਿਹਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆਦਰਸ਼ ਚੌਂਕ ਜਾਬਤਾ ਲੱਗਿਆ ਲੱਗਿਆ ਹੋਣ ਕਾਰਨ ਮੇਰੀ ਮਜਬੂਰੀ ਹੈ ਮੈਂ ਸਾਈਨ ਨਹੀਂ ਕਰ پا ਰਿਹਾ ਜਿਸ ਦਿਨ ਜੋਨ ਜਾਬਤਾ हट ਗਿਆ 4 ਜੂਨ ਨੂੰ ਹਟਦੀ ਸਾਰ ਮੈਂ ਸਾਈਨ ਕਰ ਦੂੰਗਾ ਬਣਾਉਣੀ ਨਾ ਬਣਾਉਣੀ ਇਹ ਸਰਕਾਰ ਦੇ ਹੱਥ ਹੈ ਕਿਉਂਕਿ ਸਾਡੇ ਪਾਸ ਕਰੇ ਪਹਿਲਾਂ ਵੀ ਕੰਮ ਕੋਈ ਸਾਰੇ ਹੋ ਨਹੀਂ ਰਹੇ ਲਟ ਕਰ ਰਹੀ ਕੰਮ ਉਹ ਵੀ ਤੁਹਾਨੂੰ ਮੈਂ ਤਰਤੀਬ ਚ ਦੱਸੂਗਾ ਵੀ ਇਹ ਕੰਮ ਸਾਡੇ ਲੰਮ ਰਹੇ ਆ ਤਾਂ ਜਿੱਦਣ ਮਤਲਬ ਸੜਕ ਦਾ ਉਦਘਾਟਨ ਹੋਇਆ ਉਸੇ ਦਿਨ ਚੋਣ ਜਾਬਤਾ ਲੱਗ ਗਿਆ ਸ਼ਾਮ ਨੂੰ ਤੁਸੀਂ ਸਾਈਨ ਕਰ ਸਕਦੇ ਸੀ ਨਾ ਯਾਨੀ ਉਸ ਤੋਂ ਬਾਅਦ ਉਹ ਉਹ ਮਤਲਬ ਗੌਰ ਸਾਹਿਬ ਬਿਨਾ ਪਾਣੀ ਤੋਂ ਮੌਜੂਦੇ ਖੋਲਣ ਵਾਲੀ ਗੱਲ ਹੈ ਜਦ ਤੱਕ ਡਾਕੂਮੈਂਟ ਪੂਰੇ ਨਹੀਂ ਹੋ ਜਾਂਦੇ ਉਦੋਂ ਤੱਕ ਮੇਰੇ ਹਿਸਾਬ ਨਾਲ ਕਿਸੇ ਕੰਮ ਦਾ ਉਦਘਾਟਨ ਕਾੜੀ ਚ ਨਹੀਂ ਕਰਨਾ ਚਾਹੀਦਾ ਜਦ ਦਾ ਪਤਾ ਆਪਾਂ ਨੂੰ ਹੁੰਦਾ ਏ ਉਦੋਂ ਦਾ ਉਦਘਾਟਨ ਬਹੁਤ ਹੋਈ ਜਦੋਂ ਚੋਣ ਜਾਬਤਾ ਲੱਗਿਆ ਨਾ ਦੋ ਦਿਨਾਂ 'ਚ ਬਹੁਤ ਉਹ ਘਟਨ ਹੋਈ ਕਰਾਲੀ 'ਚ ਤੇ ਪਰ ਮੈਂ ਕਿਸੇ ਘਟਨ ਤੇ ਨਹੀਂ ਗਿਆ ਇੱਕ ਤੇ ਵੀ ਤੇ ਇਹੀ ਸੀਗਾ ਉਹ ਬਹੁਤ ਫਟਾਫਟ ਕਰ ਦਈਏ ਪਰ ਜਦ ਤੱਕ ਕਾਗਜ਼ ਨਹੀਂ ਪੂਰੇ ਹੈਗੇ ਟੈਂਟ ਨਾਲ ਜੇ ਵਰਕ ਆਊਟਰ ਨਹੀਂ ਕੱਟ ਹੋਏ ਵੀ ਕਿਵੇਂ ਪੋਸੀਬਲ ਹੈ ਵੀ ਉਹ ਬਣ ਜੂਗੀ ਸੜਕ ਤਾਂ ਪ੍ਰਧਾਨ ਅਨੰਦਪ੍ਰੀਤ ਜੀ ਵੀ ਕਹਾ ਗਿਆ ਕਹਿੰਦੇ ਜੀ ਰਣਜੀਤ ਸਿੰਘ ਜੀਤੀ ਦੇ ਕਾਫੀ ਅਲੀਗਲ ਕੰਮਾਂ ਦੀਆਂ ਫਾਈਲਾਂ ਮੇਰੇ ਤੱਕ ਪਹੁੰਚੀ ਹੋਈਆਂ ਨੇ ਜੇਕਰ ਸਾਈਨ ਨਹੀਂ ਕਰਦਾ ਤਾਂ ਉਹ ਵਰਬਾਈ ਵੀ ਆਮਦ ਕਰਦੇ ਉਹ 4 ਜੂਨ ਤੱਕ ਭਈ ਮੈਂ ਸਾਈਨ ਕਰਨੇ ਨਹੀਂ ਤੇ ਕੋਈ ਨੂੰ ਕੋਲਣ ਦੋ ਤਾਂ ਭੱਜਦੇ ਨੂੰ ਬਹਾਨਾ ਇੱਕ ਜਾਈ ਐ ਤੇ ਇੱਕ ਹੋਰ ਮੈਂ ਕਰਾਲੀ ਵਿਦਮੈਂ ਗੱਲ ਕਰ ਸਕਦਾ ਕਰਾਲੀ ਚੰਤਾਂ ਬਾਈ ਜੀ ਇੱਕ ਪੈਸੇ ਦਾ ਰਵਾਧਾਰ ਨਿਕਲਿਆ ਆ ਇੱਕ ਪੈਸੇ ਦਾ ਇੱਕ ਫੁੱਟੀ ਕੌਡੀ ਇੱਕ ਪੈਣੀ ਵੀ ਮੇਰੇ ਘਰ ਕਰਾਲੀ ਕਾਉਂਸਲ ਚੋਂ ਆਈ ਹੋਈ ਤਾਂ ਮੈਂ ਯਾਰ ਸਵਾਮੀਛ ਦੇ ਚੜਨ ਨੂੰ ਤਿਆਰ ਐ ਤੱਬਰ ਨੂੰ ਲੈ ਕੇ ਔਰ ਜਿਹੜੇ ਬਹੁਤ ਜ਼ਿਆਦਾ ਇਮਾਨਦਾਰੀ ਦਾ ਲੋਕਰ ਰਹੇ ਆ ਉਹ ਵੀ ਆ ਜਨ ਤੁਹਾਦੀ ਲਗਭਗ 3 ਸਾਲ ਹੋ ਗਏ ਤੁਸੀਂ ਇੱਥੇ ਕਾਬਜ ਹੋ ਕੁਰਸੀ ਦੇ ਕਿਹੜੇ-ਕਿਹੜੇ ਮੇਨ ਕੰਮ ਹੈ ਜਿਹੜੇ ਹੁਣ ਤੱਕ ਕੀਤੇ ਗਏ ਤੁਹਾਡੇ ਵੱਲੋਂ ਅ ਅਪ ਗੱਲੇ ਹੈ ਵੀ ਮੈਂ ਤੁਸੀਂ ਜਦੋਂ ਤਿੰਨ ਸਾਲ ਤਾਂ ਮੈਂ ਨਾ ਕਹੂ ਸਾਲ ਕਿ ਕਹਾਂ ਕਿਉਂਕਿ ਸਾਲਕ ਮੈਂ ਪ੍ਰਧਾਨ ਰਹਾ ਸਾਲਕ ਮੈਂ ਪ੍ਰਧਾਨਗੀ ਕੀਤੀ ਹੈ ਉਹ ਤੋਂ ਬਾਅਦ ਤਾਂ ਤੁਹਾਨੂੰ ਹੀ ਪਤਾ ਮੇਰੀ ਪ੍ਰਧਾਨਗੀ ਕਿਵੇਂ ਹੋ ਰਹੀ ਕਿਵੇਂ ਨਹੀਂ ਹੋ ਰਹੀ ਅਫਸਰਾਂ ਦੇਖ ਕੇ ਲਾਇਏ ਇੱਕ ਸਾਲ ਤਾਂ ਉਹ ਸਭ ਤੋਂ ਨਲਾਇਕ ਪੂਰੇ ਪੰਜਾਬ ਦਾ ਨਰੇਗੀ ਜੋ ਬਠਾੜਾ ਲਤਾ ਕੰਮ ਮੈਨੂੰ ਕਰਨ ਨਹੀਂ ਦਿੱਤਾ ਪਰ ਫਿਰ ਵੀ ਮੈਂ ਮਤਲਬ ਸਾਲਕ ਦੇ ਵਿੱਚ ਬਹੁਤ ਵਧੀਆ ਕੰਮ ਆਪਣੇ ਬੰਦਿਓ ਕੀਤੇ ਆ ਮੇਰੇ ਤੇ ਇੱਕ આરોਪ ਲੱਗਦਾ ਵੀ ਇਹ ਪੱਖਵਾਤ ਕਰਦਾ ਉਹਦੇ ਵੀ ਮੈਂ ਤੁਹਾਨੂੰ ਅੰਕੜੇ ਨਾਲ ਜਵਾਬ ਦਊਗਾ ਤੇ ਮੈਂ ਕੁਝ ਇੱਕ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਹੈ ਚੰਡੀਗੜ੍ਹ ਰੋਡ ਤੇ ਚਨਾਲੂ ਤੱਕ 10-10 ਫੁੱਟ ਪੇਪਰ ਲਾਉਣ ਦੀ ਸੀਗੀ ਸੜਕ ਤੇ 1.5 ਕਰੋੜ ਦਾ ਪਿਛਲੀ ਸਰਕਾਰ ਟਾਈਮ ਦਾ ਟੈਂਡਰ ਪਾਸ ਹੈ ਟੈਂਡਰ ਲੱਗਿਆ ਹੋਇਆ ਮਾਵੀਆ ਸਤੀਸ਼ਕਪੁਰ ਠੇਕੇਦਾਰਾਂ ਕੋਲ ਕੰਮ ਹੈ ਤੇ ਕੰਮ ਸ਼ੁਰੂ ਹੋ ਗਿਆ ਸੀ ਜਦਨ ਦੀ ਸਰਕਾਰ ਆ ਗਈ ਆ ਕੇ ਫੋਰੈਸਟ ਨੇ ਰੋਕਤਾ ਹੋਰ ਸ਼ਹਿਰ ਚ ਸਾਰੇ ਤੁਸੀਂ ਮਰਡੇ ਕਿਹੜਾ ਮਾਰ ਸਕਦੇ ਖਲੜਗੀ ਦਾ ਮਾਰ ਸਕਦੇ ਉੱਥੇ ਫੋਰੈਸਟ ਦੀ ਜਗ੍ਹਾ ਨਹੀਂ ਹੈ ਕਿ ਕਰਾਲਿਓ ਫੋਰੈਸਟ ਦੀ ਜਗ੍ਹਾ 2 ਸਾਲ ਹੋ ਗਏ ਪੇਪਰ ਤੁਸੀਂ ਜਾਂਦੇ ਹੋਏ ਨਿਗਾ ਮਾਰ ਕੇ ਜਾਇਓ ਖਾਸ ਕਰਕੇ ਸਕੂਲ ਦੇ ਸਾਹਮਣੇ ਤੁਹਾਨੂੰ ਪੇਪਰ ਮਿਲਣਗੇ ਪਏ ਉਹ 2 ਸਾਲ ਦਾ ਕੰਮ ਰੁਕਿਆ ਹੋਇਆ ਫਿਰ ਵੀ ਮੈਂ ਆਪਣੇ ਮੈਨੂੰ ਕੁਝ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਮੈਂ ਕੈਮਰੇ ਲਵਾਏ ਸ਼ਹਿਰ ਚ ਤੇ ਕਿ ਉੱਥੇ ਵੀ ਆ ਕੇ ਪਾਰਟੀ ਬਾਜ਼ੀ ਵੱਡ ਜਾਂਦੀ ਏ ਕੈਮਰੇ ਦਾ ਸਾਡੇ ਦਾ ਜਿਹੜਾ ਅਸੀਂ ਮੇਨ ਉਹ ਸੀਗਾ ਉਹ ਸੀਗਾ ਉਹ ਅਸੀਂ ਥਾਣੇ 'ਚ ਬਣਾਤਾ ਕਿਉਂਕਿ ਥਾਣੇ ਨੂੰ ਲੋੜ ਏ ਬੇਸ਼ੱਕ ਕਾਉਂਸਲ ਨੇ ਲਾਏ ਸਾਨੂੰ ਲੋੜ ਦੀ ਹੈ ਕਿਉਂਕਿ ਕ੍ਰਾਈਮ ਉਹਨਾਂ ਨੇ ਦੇਖਣਾ ਉੱਥੇ ਅਸੀਂ ਲਾਤਾ ਪਰ ਉੱਥੇ ਵੀ ਕੋਈ ਪਾਰਟੀ ਬਾਜ਼ੀ ਹੋਈ ਐ ਐਮਸੀ ਉੱਤੇ ਨਗਰ ਕਡੇ ਧਰਮਸ਼ਾਲਾ ਦਾ ਪ੍ਰਧਾਨ ਬਣ ਗਿਆ ਉੱਥੋਂ ਟਾਵਰ ਪਟਵਾ ਕੇ ਹੁਣ ਸਾਡੇ ਇੱਥੇ ਆ ਗਿਆ ਕਾਉਂਸਲ 'ਚ ਪਰ ਹੁਣ ਮੈਂ ਉਹ ਲਿਖ ਕੇ ਭੇਜੂਗਾ ਐਸਐਸਪੀ ਸਾਹਿਬ ਨੂੰ ਬੇ ਇੱਥੇ ਇੱਕ ਮੁਲਾਜ਼ਮ ਲਾਇਆ ਜਾਵੇ ਕਿਉਂਕਿ ਉਹਨਾਂ ਦਾ ਕੰਮ ਹੈ ਸਾਡਾ ਨਹੀਂ ਹੈਗਾ ਤੇ ਉਹਨਾਂ ਨੇ ਵਰਕਿੰਗ ਜਦੋਂ ਆਏ ਸੀ 노 ਡਾਊਟ ਮੇਰੇ ਸਾਹਮਣੇ ਦੀ ਗੱਲ ਹੈ ਮਤਲਬ ਕ੍ਰਾਈਮ ਨੂੰ ਕੰਟਰੋਲ ਕਰਨ ਲੱਗ ਗਏ ਸੀ ਕਿਸੇ ਦਿਨ ਕੋਈ ਬੰਦਾ ਆਇਆ ਸਾਡੇ ਕੋਲੇ ਉਹ ਡੱਬਾ ਲੈ ਕੇ ਆਇਆ ਮੈਂ ਕਹਾਂਦਾ ਲੈ ਕੇ ਆਏ ਭਾਈ ਕਹਿੰਦਾ ਜੀ ਮੇਰਾ ਅਗਰੇ ਸੀ ਪਰਸ 8000 ਰੁਪਿਆ ਸੀਗਾ ਕਹਿੰਦਾ ਮੈਂ ਮੁੜ ਕੇ ਇਹਨਾਂ ਕੈਮਰੇ ਦੇਖਿਆ ਉਹ ਲੇਡੀ ਪਛਾਣੀ ਗਈ ਅਲਰੇਡੀ ਕੁਦਰਤੀ ਜਿਹੜੀ ਨੂੰ ਮਿਲਿਆ ਉਹਨੇ ਵਿਚਾਰੇ ਜਾ ਕੇ ਉਮੀਦ ਰੱਖ ਲਿਆ ਉਹ ਸਾਡੀ ਕਾਉਂਸਲ ਦੀ ਉਹ ਮੁਲਾਜ਼ਮ ਸੀਗੀ ਉਹ ਸ਼ਾਇਦ ਉਹਦੇ ਵਿੱਚ ਉਬਨਾਬ ਵੀ ਮੁੜਦਾ ਪਰ ਉਹ ਕੈਮਰਾ ਦੀ ਬਦੌਲਤ ਮੁੜਿਆ ਉੱਥੇ ਕਾਫੀ ਸਾਨੂੰ ਫਾਇਦਾ ਹੋਇਆ ਨਾ ਕੈਮਰੇ ਨਾਲ ਸ਼ਮਸ਼ਾਨ ਘਾਟ ਦਾ 35 ਸਾਲ ਪੁਰਾਣਾ ਰਸਤੇ ਦਾ ਸੀਗਾ ਉਹ ਵੀ ਮੈਂ ਹੱਲ ਕਰਾਇਆ ਤੇ ਸ਼ਮਸ਼ਾਨ ਘਾਟ ਨੂੰ ਰਸਤਾ ਲਾਇਆ ਪਰ ਉਹਦੇ ਨਾਲ ਮੈਂ ਇੱਕ ਜਦੋਂ ਮੈਂ ਸ਼ਮਸ਼ਾਨ ਘਾਟ ਨੂੰ ਰਸਤਾ ਇਹ ਲਗਵਾਇਆ ਇੱਕ 11 ਫੁੱਟ ਦਾ ਤਾਂ ਸ਼ਹਿਰ ਚੋਂ ਮੈਨੂੰ ਬਹੁਤ ਜ਼ਿਆਦਾ ਸਮਰਥਨ ਮਿਲਿਆ ਕਿਉਂਕਿ ਸਾਡੇ ਹਿੰਦੂ ਭਾਈਚਾਰੇ ਚ ਇਹਨੂੰ ਤੀਰਥ ਵਾਂਗ ਪੂਜਦੇ ਆ ਮੈਂ ਉਤਤਸ਼ਾਹਿਤ ਹੋ ਕੇ ਇੱਕ ਰਸਤਾ ਸਾਡੇ ਪਿਛਲੇ ਪਾਸੇ 22 ਫੁੱਟ ਦਾ ਰਸਤਾ ਜਾਂਦਾ ਸਰਕਾਰੀ ਉਹ ਸਾਡੇ ਸਮਾਰਕਾਡ ਦੇ ਬਿਲਕੁਲ ਨਾਲ ਨੂੰ ਲੰਘਦਾ ਉਹਦੇ ਵਿੱਚ ਕਿਸੇ ਬਿਲਡਰ ਦੀ ਜਗ੍ਹਾ ਪੈਂਦੀ ਮੈਂ ਬਿਲਡਰ ਕੋਲ ਗਿਆ ਮਹਾਰਾਜ ਵੀ ਸਾਨੂੰ ਆ ਜਗ੍ਹਾ ਦੇ ਉਹ ਕਦੋਂ ਬਈਆ ਤੂੰ ਆਇਆ ਕੋਈ ਗੱਲ ਨਹੀਂ ਤੁਹਾਨੂੰ ਜਵਾਬ ਨਹੀਂ ਹੈਗਾ ਬੇ ਐਦਾਂ ਕਰ ਜਿੰਨੇ ਕ ਤਕਾਉਣ ਜੀ ਸਾਤੋਂ ਲੈ ਲੈ ਉੰਨੇ ਤੂੰ ਦੇ ਦੇ ਸਾਨੂੰ ਬਰਾਬਰ ਤਵਾਦਲਾ ਕਰ ਲੈ ਸਾਡਾ 30 ਫੁੱਟ ਦਾ ਰਸਤਾ ਪੜ ਜਾਣਾ ਸੀ ਉੱਥੇ ਬਾਈ ਦਾ ਸਰਕਾਰੀ ਹੈ 30 ਫੁੱਟ ਦਾ ਸ਼ਮਸ਼ਾਨ ਘਾੜ ਤੋਂ ਰਸਤਾ ਲਾਦਣਾ ਇੱਥੋਂ ਮੋੜ ਪੈਣਾ ਸੀਗਾ ਸਾਡਾ ਮੱਤੇ ਰੁਕਦਾ ਸ਼ਮਸ਼ਾਨ ਘਾੜ ਦੇ ਰਸਤੇ ਦੇ ਮੱਤੇ ਰੁਕਦੇ ਹੁੰਦੇ ਆ ਤੇ ਜਿਵੇਂ ਕਹ ਸਰਕਾਰ ਨੂੰ ਇਹਨਾਂ ਗੱਲਾਂ ਦਾ ਪਤਾ ਲੱਗ ਸਰਕਾਰ ਨੂੰ ਤਾਂ ਦੱਸਿਆ ਜਾਂਦਾ ਸਾਡੇ ਕੌਂਸਲ ਚੋਂ ਦੱਸਿਆ ਜਾਂਦਾ ਵੀ ਆਜੇ ਕੰਮ ਹੋ ਗਿਆ ਇਹ ਇਹਦੇ ਨਾਲ ਉਹਨੂੰ ਬਹੁਤ ਜ਼ਿਆਦਾ ਸ਼ਰਤ ਸਮਰਥਨ ਮਿਲਣਾ ਉਹ ਸਾਡਾ ਮਤਾ ਮਨਜ਼ੂਰ ਨਹੀਂ ਹੋਇਆ ਐਡੀਸ਼ਨ ਰੋਕ ਲਾਤੀ ਮਤਲਬ ਜਦਨ ਦੀ ਸਰਕਾਰ ਇਹ ਤੁਹਾਨੂੰ ਮੈਨੂੰ ਕੰਮ ਨਹੀਂ ਕਰਨ ਦੇ ਰਹੀ ਇਹਦੇ ਵਿੱਚ ਮੈਂ ਮਜਬੂਰ ਹਾਂ ਉਹ ਕਹਿੰਦੇ ਜੀ ਸਾਡੇ ਕੰਮਾਂ ਨੂੰ ਰੋਕਿਆ ਜਾਂਦਾ ਹੈ ਤੇ ਪੜਿਆਲੇ ਪਿੰਡ ਨੂੰ ਜਾਣ ਵਾਲੀ ਸੜਕ ਦੇ ਉੱਤੇ ਵੀ ਟੈਨ ਲਗਾ ਦਿੰਦੇ ਆ ਬਿਨ ਇੱਕalle ਹੈ ਪਤਲਾ ਸਾਹਿਬ ਬੰਡਵਾ ਕੰਮ ਮਿਲਦਾ ਏ ਸੜਕ ਦਾ ਹਾਲ ਜੇ ਤੁਸੀਂ ਦੇਖ ਲੈ ਇੰਨੀ ਟੁੱਟੀ ਹੋਈ ਸੀਗੀ ਇਹਦਾ ਹਾਲ ਵੀ ਸਿੰਘਪੁਰਾ ਰੋਡ ਵਾਲੀ ਸੀਗਾ ਪਰ ਹੁਣ ਬਣ ਗਈ ਹੁਣ ਮੈਂ ਪੱਟ ਕੇ ਦਿਖਾ ਨਹੀਂ ਸਕਦਾ ਤੇ ਜਿਹੜਾ ਇਹ ਪਾਰਸ਼ਲਟੀ ਵਾਲਾ ਵੀ ਪੜਿਆਲੇ ਨੂੰ ਵੱਧ ਕੰਮ ਹੁਣ ਤੱਕ ਜਦੋਂ ਦਾ ਮੈਂ ਪ੍ਰਧਾਨ ਬਣਿਆ ਹਾਂ 99 ਲੱਖ 9000000 ਯਾਰ ਦੇ ਕੰਮ ਪੜਿਆਲੇ ਦੇ ਪਾਸ ਕੀਤੇ ਮੈਂ ਉਹਦੇ ਉਲਟ 10 ਨੰਬਰ ਵਾਰਡ ਮੇਰੇ ਵਿਰੋਧੀ ਦਾ ਏ ਜਿਹੜਾ ਕਿ ਮੇਰਾ ਸਭ ਤੋਂ ਵੱਡਾ ਵਿਰੋਧੀ ਏ ਜਿਹਨੂੰ ਕੋਈ ਦਿਨ ਰਾਤ ਇਹ ਹੀ ਦਿਖੀ ਜਾਂਦਾ ਵੀ ਮੈਂ ਇਹ ਪ੍ਰਧਾਨ ਕਿਵੇਂ ਬਣ ਗਿਆ ਮੈਂ ਮੈਂ ਕਿਵੇਂ ਬੈਠ ਮਕੂੜਾ ਜਾਈ ਨਹੀਂ ਬੈਠਣਾ ਇੱਕ ਇੱਥੇ ਇੱਥੇ ਲਿਖਿਆ ਜਾਂਦਾ ਫੇਰ ਬੈਠ ਹੁੰਦਾ ਉਹਦੇ ਵਾਰਡ 'ਚ 1 ਇੱਕ ਕਰੋੜ 13 ਲੱਖ 15 ਹਜ਼ਾਰ ਦਾ ਕੰਮ ਹੋਇਆ। ਫੇਰ ਆਜੋ ਜੀ। ਕਹਿੰਦੇ ਰਮਾ ਕਾਂਤ ਦਾ ਸਭ ਤੋਂ ਖਾਸ ਹੈ। ਰਮਾ ਕਾਂਤ ਦੇ ਵਾਰਡ 'ਚ ਹੋਇਆ 1 ਕਰੋੜ 1 ਲੱਖ ਤੱਕ ਕੰਮ ਪਾਸ ਕੀਤੇ ਸੀ। ਤੇ ਨੰਦੀ ਨਾਲ ਤੁਹਾਨੂੰ ਮੈਨੂੰ ਪਤਾ ਹੀ ਹੈ ਕਿਵੇਂ ਸਬੰਧ ਹੈ ਮੇਰੇ। 1 ਕਰੋੜ 53 ਲੱਖ 85 ਹਜ਼ਾਰ ਦੇ। ਮੈਂ ਤਾਂ ਕਰੋੜ ਵੀ ਨਹੀਂ ਟੱਪਿਆ ਉਸ ਬਾਕੀ ਸ ਮੈਂ ਚਾਰੇ ਪਾਸੇ ਕੱਢੇ ਜੇ ਕੋਹੂੰ ਤਾਂ ਮੈਂ ਸਾਰੇ ਵਾਰਡਾਂ ਦਾ ਵੀ ਡਾਟਾ ਕੱਢ ਸਕਦਾ। ਪ੍ਰਚਾਰ ਬਾਡਾ ਚ ਤੁਹਾਨੂੰ ਪਤਾ ਲੱਗ ਜੂ ਮੈਂ ਕਿੰਨੀ ਕੁ ਪਾਰਸ਼ਲਟੀ ਕਰਦਾ ਕਿਸੇ ਨਾਲ ਕੰਮ ਹੋਏ ਉੱਥੇ ਹੋਏ ਹੈ ਜਾਂ ਮਤਲਬ ਪਾਸ ਹੋਏ ਸਨ ਪਾਸ ਹੋ ਗਏ ਤਕਰੀਬਨ ਤਕਰੀਬਨ 90% ਹੋ ਗਏ ਹੋਣਗੇ ਜੇ ਕਿਸੇ 5-10% ਟੈਂਡਰ ਲੱਗਣਾ ਰਹਿ ਗਿਆ ਤਾਂ ਲੱਗ ਜਾਣਗੇ ਜਿੰਨੇ ਐਸਟੀਮੇਟ ਪਾਸ ਹੋਏਵੇ ਤਕਰੀਬਨ ਤਕਰੀਬਨ ਟੈਂਡਰ ਲੱਗ ਚੁੱਕੇ ਸ਼ਾਇਦ ਕੋਈ ਰਹਿਦਾ ਹੋਵੇ ਜੇ ਬਾ ਸਿੰਘ ਫਾ ਰੋਡ ਦੀ ਗੱਲ ਕੀਤੀ ਜਾ ਰਹੀ ਹੈ ਉਹਦੇ ਵਿੱਚ ਅਰਚਨਾ ਆ ਕੀ ਰਹੀਆਂ ਵਿੱਚ ਉਹ ਉਹ ਰੋਡ ਸਾਡੀ ਨਹੀਂ ਹੈਗੀ ਇਹ ਤਾਂ ਤੁਹਾਨੂੰ ਪਤਾ ਪੀਡਬਲੂਡੀ ਦੀ ਰੋਡ ਹੈ ਤੇ ਫੇਰ ਵੀ ਅਸੀਂ ਇੱਕ ਬਾਈ ਦੇ ਵਿੱਚ ਮਤਾ ਐਸਟੀਮੇਟ ਪਾਸ ਕੀਤਾ ਸੀ ਵੀ ਸਣਕਪੁਰਾ ਰੋਡ ਦਾ ਹਾਲ ਮਾੜਾ ਏ ਵੀ ਇਹਨੂੰ ਅਸੀਂ ਪੈਚ ਵਰਕ ਮੜ ਮੁੱਟੀ ਕਰਦੇ ਤੇ ਬਾਕੀ ਸ਼ਹਿਰ ਚ ਵੀ ਉਹ ਕੱਲਾ ਸਿੰਘਪੁਰਾ ਰੋਡ ਦਾ ਨਹੀਂ 24 ਲੱਖ ਸਮਥਿੰਗ ਦਾ ਹੈਗਾ ਸ਼ਾਇਦ 85000 ਦਾ ਏ ਉਹ ਸਿੰਘਪੁਰਾ ਰੋਡ ਤੇ ਬਾਕੀ ਸਾਰਾ ਸ਼ਹਿਰ ਕੁਝ ਕਿਉਂਕਿ ਸਾਡੇ ਕੁਝ ਸੜਕਾਂ ਬਾਹਰ ਆਊਟਰ ਬਾੜਾ ਦੇ ਟੁੱਟੀਆਂ ਹੋਈਆਂ ਜਿਹਨੂੰ ਰਿਪੇਅਰ ਵਾਸਤੇ ਕਰਿਆ ਸੀ ਪਰ ਜਦੋਂ ਸਰਕਾਰ ਨੇ ਬਣਾਈ ਹੋਏ ਨਾ ਤੇ ਅਸੀਂ ਉਹ ਸਾਰੀ ਟੈਂਡਰ ਲਾਤਾ ਵੀ ਸਿੰਘਪੁਰੇ ਰੋਡ ਦੀ ਸਾਰੀ ਕੰਮ ਕਰਦਾ ਹੋਰ ਵਾੜਾਂ ਚੋਂ ਕੰਮ ਨਹੀਂ ਕਰਨਾ ਉਹ ਕੱਲੇ ਸਿੰਘਪੁਰਾ ਰੋਡ ਦਾ ਬਾਕੀ ਬਾੜਾਂ ਦਾ ਵੈਸੇਗਾ ਪਰ ਉਹ ਅਸੀਂ ਸਾਰੀ ਕੰਮ ਉੱਥੇ ਕਰਦਣਾ ਉਹਦੇ ਲਈ ਪਹਿਲਾਂ ਸਾਨੂੰ ਪੀ ਡਬਲਯੂ ਡੀ ਤੋਂ ਪਰਮਿਸ਼ਨ ਲੈਣੀ ਪਈ ਪੀ ਡਬਲਯੂ ਡੀ ਦੀ ਪਰਮਿਸ਼ਨ ਆ ਗਈ ਅਸੀਂ ਟੈਂਡਰ ਲਾਤਾ ਟੈਂਡਰ ਮੈਚੁਰ ਹੋ ਗਿਆ ਭਰਤਾ ਕਿਸੇ ਨੇ ਠੇਕੇਦਾਰ ਨੇ ਤੇ ਉਸ ਦਰਾਂਨ ਉਦਘਾਟਨ ਵੀ ਕਰਤਾ ਵੈਸੇ ਉਹਨਾਂ ਨੂੰ ਜੋ ਵੀ ਬੰਦੇ ਗਾਈਡ ਨਹੀਂ ਠੀਕ ਕਰਦੇ ਤੇ ਜਦ ਤੱਕ ਬਿਨਾ ਪਾਣੀ ਤੇ ਮੌਜੂਦੀ ਨਹੀਂ ਖੋਲਣੀ ਚਾਹੀਦੀ ਜਦੋਂ ਤੱਕ ਕਾਗਜ਼ੀ ਕਾਰਵਾਈ ਪੂਰੀ ਹੋ ਜਾਂਦੀ ਹੈ ਉਦੋਂ ਤੱਕ ਕਿਸੇ ਕੰਮ ਦਾ ਮੇਰੇ ਹਿਸਾਬ ਨਾਲ ਉਦਘਾਟਨ ਨਿਕਾਲ ਹੀ ਨਹੀਂ ਕਰਨੀ ਚਾਹੀਦੀ ਜਿਹੜਾ ਇਹ ਪੈਸੇ 24 ਲੱਖ 85 85 ਹਜ਼ਾਰ ਦੀ ਗੱਲ ਹੋਈ ਸੀ ਇਹ ਆਮ ਆਲੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਦੇ ਪਾਸ ਹੋਏ ਸੀ ਜਾਂ ਬਾਅਦ ਚ ਹੋਏ ਹੈ ਨਹੀਂ ਨਹੀਂ ਪੈਸੇ ਤਾਂ ਦੇਖੋ ਕਾਉਂਸਲ ਨਹੀਂ ਨਹੀਂ ਐਸਟੀਮੇਟ ਬਾਅਦ ਚ ਪਾਸ ਹੋਇਆ ਸਰਕਾਰ ਬਣਨ ਤੋਂ ਤੇ ਪੈਸੇ ਤਾਂ ਸਾਡੇ ਆਪਣੇ ਹਸਾਸੇ ਨੇ ਸਾਨੂੰ ਸਰਕਾਰ ਵੱਲ ਤੇ ਗ੍ਰਾਂਟ ਦੇ ਤੌਰ ਤੇ ਇੱਕ ਸਿੰਗਲ ਪੈਣੀ ਜਦੋਂ ਦੀ ਇਹ ਸਰਕਾਰ ਬਣੀ ਹੈ ਇੱਕ ਸਿੰਗਲ ਪੈਣੀ ਸਾਨੂੰ ਨਹੀਂ ਆਈ ਹੈਗੀ ਸਾਡੇ ਕੋਲ ਜਿਹੜੇ ਸਾਡੇ ਸਾਡਾ ਜੀਐਸਟੀ ਦਾ ਹਿੱਸਾ ਸਾਡੇ ਸ਼ਹਿਰ ਦਾ ਤੁਸੀਂ ਕੋਈ ਚੀਜ਼ ਖਰੀਦਦੇ ਰੁਪਈ ਦੀ ਕੋਈ ਚੀਜ਼ ਖਰੀਦਦੇ ਉਹ ਜੀਐਸਟੀ ਕੱਟਿਆ ਜਾਂਦਾ ਉਹ ਉਹ ਸਾਡਾ ਆਪਣਾ ਹਿੱਸਾ ਉਹ ਤੋਂ ਸਾਰੇ ਉਹ ਲੋਕਲ ਲੋਕਲ ਗਵਰਨਮੈਂਟ ਸਾਡੀ ਉਹ ਲੋਕਲ ਗਵਰਨਮੈਂਟ ਦਾ ਹੱਕ ਹੁੰਦਾ ਸਾਨੂੰ ਸਿਰਫ ਜੀਐਸਟੀ ਦਾ ਸਾਡਾ ਹਿੱਸਾ ਹੁੰਦਾ ਤੇ ਸਾਡੇ ਨਕਸ਼ੇ ਪਾਸ ਕਰਦੇ ਉਹਨਾਂ ਦੇ ਉਹ ਸਾਡੇ ਅਸਾਸੇ ਨੇ ਕਾਉਂਸਲ ਦੇ ਅ ਇਹਦੇ ਤੇ ਅਕਸਾਈ ਡਿਊਟੀ ਹੁੰਦੀ ਸਾਨੂੰ ਇਹ ਸਾਡੇ ਆਪਣੇ ਅਸਾਸੇ ਨੇ ਸਰਕਾਰ ਦੀ ਸਾਨੂੰ ਇੱਕ ਪੈਸੇ ਦੀ ਵੀ ਸਿੰਗਲ ਪੈ ਸਿੰਗਲ ਇੱਕ ਸਿੰਗਲ ਪੈਸਾ ਵੀ ਜੀ ਸਰਕਾਰ ਨੇ ਦਿੱਤਾ ਹੋਵੇ ਸਰਕਾਰ ਨੇ ਗ੍ਰਾਂਟ ਦੇ ਤੌਰ ਤੇ ਸਾਨੂੰ ਤਾਂ ਦਿਖਾ ਦੂ ਆਪਾਂ ਕਹਿੰਦਾ ਕਿ ਹਾਂ ਭਾਈ ਮੈਂ ਗਲਤ ਮੈਂ ਗਲਤ ਹੈ ਕਰੋੜ ਕਰੋੜਾਂ ਦੇ ਕਹਿੰਦੇ ਪਿੰਡਾਂ ਨੂੰ ਅਲਾਟਮੈਂਟ ਕੀਤੀ ਹੈ ਚੈੱਕ ਲਿੱਤੇ ਨੇ ਫਿਰ ਕਰਾਲੀ ਸ਼ਹਿਰ ਲਈ ਕਿਉਂ ਨਹੀਂ ਅ ਮੁਲਕ ਦੱਸੋ ਜੀ ਅੱਡੀ ਦੂਰ ਦੇ ਪਿੰਡ ਮਾਜਰੀ ਚੰਦੋ ਕਿਉਂ ਬੋਲੇਗੇ ਸਿੰਘਪਰਾ ਕਾਲੇਯਾਲ ਬਰਾਉਲੀ ਅਡ ਜੋਇਨਿੰਗ ਪਿੰਡ ਕਿਉਂ ਨਹੀਂ ਬੋਲੇਗਾ ਭਾਈ ਅੱਡੀ ਦੂਰ ਦੇ ਪਿੰਡ ਦੱਸੇਗੇ ਚੰਦੋ ਸਟੇਡੀਅਮ ਹੈ ਜਿਹੜਾ ਕਾਂਗਰਸ ਸਰਕਾਰ ਦੇ ਟਾਈਮ ਪਾਸ ਹੋਇਆ ਉਹ ਗੁਰਮੀਤ ਦਾ ਰਾਣਾ ਗੁਰਮੀਤ ਸੋਢੀ ਜੀ ਨੇ ਜਿਹੜੇ ਉਹ ਖੇਡ ਮੰਤਰੀ ਸੀਗੇ ਉਹਨਾਂ ਤੱਕ ਅਸੀਂ ਅਪਰੋਚ ਕੀਤੀ ਸੀ ਉਹਨਾਂ ਨੇ ਸਾਨੂੰ ਉਹ ਦਿੱਤਾ ਸੀ ਪ੍ਰੋਜੈਕਟ ਉਦੋਂ ਸਾਡੇ ਇੱਥੇ ਹਲਕਾ ਇੰਚਾਰਜ ਜਗਮਉਰ ਸਿੰਘ ਕੰਗ ਸੀਗੇ ਅਸੀਂ ਉਹ ਕਟੌਰ ਵਾਸਤੇ ਲਿਆਉਣਾ ਸੀਗਾ ਕਟੌਰ ਮੈਂ ਸਾਰੀ ਪੰਚਾਇਤ ਕੋਲ ਘੁੰਮਿਆ ਆਪਸੀ ਡਿਸਪਿਊਟ ਸੀਗਾ ਉਹਨਾਂ ਨੇ ਮਤਾਂ ਨਹੀਂ ਪਾ ਕਿ ਦਿੱਤਾ ਤਾਂ ਉਹ ਕੰਮ ਚੰਦੋਂ ਹੋਇਆ ਉਹ ਪੁਰਾਣੀ ਸਰ ਮਤਲਬ ਕਾਂਗਰਸ ਸਰਕਾਰ ਵੇੜੇ ਦਾ ਸੈਂਟਰ ਦਾ ਪੈਸਾ ਪੈਚਾ ਪੈਸਾ ਸੈਂਟਰ ਦਾ ਮੈਂ ਨਹੀਂ ਕਹਿੰਦਾ ਵੀ ਪੰਜਾਬ ਸਰਕਾਰ ਦਾ ਪੈਸਾ ਸੈਂਟਰ ਦਾ ਤੇ ਪਰ ਉਹ ਕਾਂਗਰਸ ਸਰਕਾਰ ਦਾ ਹੀ ਤਾਂ ਕੰਮ ਹੈ ਚਲੋ ਕਹੇ ਤਾਂ ਕੋਈ ਵੀ ਕੁਝ ਸਕਦਾ ਇਹ ਇਸ ਸਮੇਂ ਇੱਕ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਤੁਸੀਂ ਦੱਸਿਆ ਸੀ ਵੀ ਕਾਂਗਰਸ ਟਾਈਮ ਜਿਹੜੀ ਸਾਡੇ ਫੰਡ ਆਏ ਸੀ ਉਹ ਵੀ ਵਾਪਸ ਚਲੇਗੇ ਉਹ ਕਿੰਨਾ ਫੰਡ ਸੀ ਜੋ ਕਿ ਕੀ ਇਸ਼ੂ ਸੀ ਉਹ ਸਾਡਾ ਨਾ ਜਦੋਂ ਇਹ ਜਿਹੜਾ ਆਪਣਾ ਗ੍ਰਾਂਟ ਸੀਗੀ ਸਾਨੂੰ ਪਿਛਲੀ ਸਰਕਾਰ ਦੀ ਉਹ ਤਕਰੀਬਨ 2.5 ਕਰੋੜ ਦੇ ਕਰੀਬ ਤੋਂ ਮੈਂ ਐਗਜ਼ੈਕਟ ਨਹੀਂ ਦੱਸ ਪਾਉਂਗਾ ਮੈਨੂੰ ਕਾਫੀ ਫੋਲ ਫਾਲੀ ਕਰਨੀ ਪੈਣੀ ਹੈ ਸੋ ਹੈਗੇ ਤੇ ਉਹਦੇ ਚ ਉਹਦੇ ਚ ਅਸੀਂ ਕੀ ਕੀਤਾ ਸੀਗਾ ਉਹ ਜਿਹੜੇ ਚਾਰ ਕੰਮ ਕਰ ਲਈ ਸੀਗੇ ਇੱਕ ਤੇ ਆ ਬਰਮ ਇਹਦੀ ਚੰਡੀਗੜ੍ਹ ਰੋਡ ਦੀ ਦੋ ਇੱਕ ਪਾਸੇ ਦੀ ਦੋਨੇ ਪਾਸੇ ਦੂਜੇ ਪਾਸੇ ਬਰਮ 75 75 ਲੱਖ ਦੇ ਕਰੀਬ 74 75 ਲੱਖ ਦੇ ਦੋਨੇ ਦੋਨੇ 75 75 ਦੇ 74 75 ਦੇ ਕੰਮ ਇਹ ਸੀਗੇ ਦੋ ਟਿਊਬਲ ਸੀਗੇ ਸਾਡੇ ਉਹਦੇ ਵਿੱਚ ਅ 6 ਨੰਬਰ ਵਾਰਡ ਚ ਨੰਦੀਜੀ ਵਾਲੇ ਵਾਰਡ ਚ ਤੇ ਇੱਕ ਨੰਬਰ ਵਾਰਡ ਚ ਸ਼ਮਸ਼ਾਨ ਘਾਟ ਚ ਉਹ ਦੋ ਟਿਊਬਲ ਅਸੀਂ ਦੋ ਟਿਊਬਲ ਤੇ ਦੋ ਆਹ ਸੜਕ ਦੇ ਅਸੀਂ ਚ ਉਹ ਗਰਾਂਥਿਉ ਕਰੀ ਸੀ ਕਿ ਮਤਲਬ ਐਸਟੀਮੇਟ ਪਾਸ ਕੀਤੇ ਸੀਗੇ ਤੇ ਇਹ ਤਾਂ ਪੈਸੇ ਅਲੋਕੇਟ ਹੋ ਮਤਲਬ ਕਢਾ ਲਈ ਸੀਗੇ ਇਹਨਾਂ ਕੰਮ ਸ਼ੁਰੂ ਹੋ ਗਿਆ ਸੀ ਸੜਕ ਦਾ ਸੜਕ ਦਾ ਤਾਂ ਤੇ ਟਿਊਬਲ ਦਾ ਜੇ ਅਸੀਂ ਉਹਨਾਂ ਨੂੰ ਦਿੱਤਾ ਹੋਇਆ ਸੀਗਾ ਸੀਵਰੇਜ ਬੋਰਡ ਦਾ ਕਰਨਾ ਸੀਗਾ ਉਹਨੂੰ ਲਿਖ ਕੇ ਭੇਜਿਆ ਸੀਗਾ ਸਾਡੇ ਦੋਨੇ ਟਿਊਬਲਾਂ ਦੇ ਪੈਸੇ ਉਹ ਕਰੀਬ 80 85 ਲੱਖ ਰੁਪਈਆ ਉਹ ਸਰਕਾਰ ਨੇ ਵਾਪਸ ਲੈ ਲਈ ਸਾਡੇ ਕੋਲ ਦਿੱਤੇ ਨਹੀਂ ਹੈਗੇ ਸਾਨੂੰ ਵਾਪਸ ਜਰੂਰ ਲੈ ਦੋ ਟਿਊਬਲਾਂ ਦੇ ਪੈਸੇ ਪਰ ਉਹ ਸਾਨੂੰ ਖਮਿਆਜਾ ਹਰ ਬਾਰ ਗਰਮੀ ਚ ਸਾਨੂੰ ਭੁਗਤਣਾ ਪੈਂਦਾ ਗਰਮੀ ਚ ਆ ਕੇ ਜਿਹੜੇ ਸਾਡੇ ਚੀਕਾਂ ਵੱਜਦੀਆਂ ਉਹ ਚੀਕਾਂ ਸ਼ਾਇਦ ਸਾਡੀਆਂ ਨਾ ਵੱਜਦੀਆਂ ਜੋ ਸਾਡੇ ਮਾਨਯੋਗ ਮੰਤਰੀ ਸਾਹਿਬ ਪਰਸਨਲ ਇੰਟਰਸਟ ਲੈ ਕੇ ਸਾਡੇ ਉਹ ਦੋ ਟਿਊਬਲ ਬਚਾ ਦਿੰਦੇ ਜੀ ਦੋ ਐ ਤਿੰਨ ਐ ਜੀ ਦੋ ਦੋ ਐ ਦੋ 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 ਟਿਊਬਲ ਦੋ ਟਿਊਬਲ ਵਾਪਸ ਤੀਜਾ ਸੀ ਐਮਸੀ ਫੰਡ ਚ ਲਾਉਣਾ ਸੀ ਉਹ ਐਮਸੀ ਫੰਡ ਦਾ ਸੀ ਉਹ ਐਮਸੀ ਫੰਡ ਦਾ ਸੀ ਉਹ ਦੋ ਹੀ ਸੀ ਹਾਂ ਜੀ ਦੋ ਹੀ ਪੈਰ ਵੀ ਦੁਆਰਾ ਕਦੇ ਕੌਂਸਲ ਦੁਆਰਾ ਕੀਤੀ ਗਈ ਉਹ ਫੰਡ ਵਾਪਸ ਲੈ ਲਈ ਉਹ ਹਾਲ ਤਾਂ ਇਹਦਾ ਹੁੰਦਾ ਜਦ ਸਰਕਾਰ ਬਦਲਦੀ ਹੈ ਲੈ ਲੰਦੀ ਆ ਜਿੰਨਾ ਮਰਜੀ ਪਿੱਟ ਲੋ ਹੂੰ ਕੌਣ ਸੁਣਦਾ ਸਾਡੇ ਕਹੇ ਤਾਂ ਅਸੀਂ ਤਾਂ ਸਾਰੇ 12 ਕਾਉਂਸਲਰ ਪਿੱਟ ਕੇ ਮਰ ਗਏ ਇੱਥੇ ਤੱਕ ਵੀ ਜਾਏ ਵੀ ਆ ਜਾਂ ਤਾਂ ਸਾਡੇ ਅਸਤੀਫੇ ਲੈ ਲਓ 12 ਜਣਿਆਂ ਦੇ ਨਹੀਂ ਸਾਨੂੰ ਅਫਸਰ ਬਦਲ ਦੋ ਆ ਸਾਨੂੰ ਤਾਂ 1 ਸਾਲ ਭਾਈ ਅਫਸਰ ਅਗਲੇ ਤੱਕੇ ਤੇ ਜਾ ਕੇ ਕਹਿੰਦੇ ਤੁਸੀਂ ਤੁਸੀਂ ਕਿਵੇਂ ਕਹਿ ਲੂੰ ਸਰਕਾਰ ਦੇ ਤਾਂ ਸਰਕਾਰ ਦੇ ਉਹ ਹੁਣ ਮੈਂ ਤੁਹਾਨੂੰ ਇਹ ਦੱਸ ਰਿਹਾ ਤੁਸੀਂ ਮੈਂ ਤੁਹਾਨੂੰ ਕਹਿ ਰਿਹਾ ਸ਼ਮਸ਼ਾਨ ਘਾਟ ਵਾਲਾ ਯਾਰ ਤੁਸੀਂ ਉਹ ਕਹਿ ਕੇ ਕਰਵਾ ਦਿਓ ਕੰਮ ਯਾਰ ਕਿੱਡਾ بڑا ਪੁੰਦਾ ਕੰਮ ਐ ਜੋ ਰਸਤਾ ਲੱਗ ਜੂਗਾ ਤਬਾਦਲਾ ਹੋ ਜੂਗਾ ਕੋਈ ਮਾੜਾ ਕੰਮ ਐ ਅ ਸਿੰਘਪੁਰਾ ਸੌਰੀ ਚੰਡੀਗੜ੍ਹ ਰੋਡ ਵਾਲਾ ਤੁਸੀਂ ਉਹ ਕਹਿ ਕੇ ਕਰਵਾ ਦੋ ਵੀ ਕਿਉਂ ਰੋਕੇ ਹੋਇਆ ਤੁਸੀਂ ਤਾਂ ਕੁਐਸਚਨ ਕਰ ਸਕਦੇ ਆ ਤੁਹਾਡੇ ਨੂੰ ਤੁਹਾਡੇ ਕੋ ਅਧਿਕਾਰ ਹੈ ਸਭ ਤੋਂ ਵੱਧ ਪਾਵਰਫੁੱਲ ਤੁਸੀਂ ਇਹ ਕੰਮ ਕਰਵਾ ਦੋ ਅ ਸਿੰਘਪੁਰਾ ਰੋਡ ਵਾਲੀ ਸੁਣ ਲਓ ਜਿੱਦਣ ਜਾਬਤਾ ਹਟਣਾ 1 ਸੈਕਿੰਡ ਤੇ ਪਹਿਲਾਂ ਸਾਈਨ ਕਰਨੇ ਬਾਈ ਜਾਬਤਾ 'ਚ ਮੈਂ ਨਹੀਂ ਕਰ ਸਕਦਾ ਮੇਰੀ ਮਜਬੂਰੀ ਹੈ ਮੈਨੂੰ ਅਗਲੇ ਟੰਗ ਦੇਣਾ ਤੇ ਜਾਬਤਾ ਹਟਦੀ ਸਰ ਕਾਦਣਾ 60 ਫੇਰ ਵੀ ਖਾਨੀ ਬਣਦੀ ਖਾਨੀ ਨਹੀਂ ਬਣਦੀ ਉਹ ਸਾਡੇ ਹੱਥ ਚ ਨਹੀਂ ਆਪਾਂ ਮੇਰੇ ਕਰ ਨਹੀਂ ਜ਼ਿਆਦਾ ਇਹ ਹੀ ਇੱਕ ਕਮ ਦਿੱਕਤ ਹੈ ਵੀ ਜੋ ਅਦਸ਼ ਜੋਨ ਜਾਬਤਾ ਲੱਗ ਗਿਆ ਮੈਂ ਕਿਵੇਂ ਉਹਦੇ ਵਿੱਚ ਸ਼ੇਅਰ ਕਰ ਦੂੰਗਾ ਇਹ ਮਾਨੂੰ ਲੱਗਦਾ ਵੀ ਇਹ ਜਿਹੜਾ ਲੋਕ ਸਭਾ ਇਲੈਕਸ਼ਨ ਕਰਕੇ ਸਿਰਫ ਸਟੰਟ ਬਾਜੀ ਦੀ ਹੋ ਰਹੀ ਹੈ ਬਸ ਮੈਂ ਸਟੰਟ ਬਾਜੀ ਤਾਂ ਨਹੀਂ ਸੀ ਮਾਨੂੰ ਰੋਡ ਤਾਂ ਬਣਨੀ ਹੋ ਸੀਗੀ ਨੋਟੇਕਦਾਰ ਦਾ ਕੰਮ ਲੱਤਾ ਹੋਇਆ ਬਕਾਇਦਾ ਟੈਂਡਰ ਲੱਗਿਆ ਠੀਕ ਹੈ ਸਾਰਾ ਕੁਝ ਸਰ ਸੌਣ ਦੇ ਵਿੱਚ ਆਈ ਆ ਸਭ ਨਾਲ ਤਾਂ ਸਾਈਨ ਕਰਦੇ ਵੀਰ ਇਹ ਸਭ ਨੂੰ ਕੋਈ ਦਿੱਕਤ ਨਹੀਂ ਦਿੱਕਤ ਤਾਂ ਮੈਨੂੰ ਐ ਇਹ ਕੋਈ ਯੁਗੜਾ ਪੋਲਿਟਿਕਲ ਬੰਦਾ ਐ ਇਹ ਨੂੰ ਤਾਂ ਕੋਈ ਉਹ ਨਹੀਂ ਨਾ ਹੈ ਇਹ ਨੂੰ ਸਾਈਨ ਕਰੇ ਹੁਣੇ ਤੇ ਮੈਂ ਕਰੂੰਗਾ ਚੋਣ ਜਾਬ ਤੇ ਮੈਨੂੰ ਤਾਂ ਫੋਟੋ ਖਿੱਚੀ ਬੈਠੇ ਅਗਲੇ ਵੀ ਐਨੀ ਤਰੀਕ ਨੂੰ ਆ ਦੇਖੋ ਆ ਹੈ ਨਹੀਂ ਤਾਂ ਸੈਨ ਐਨੀ ਤਰੀਕ ਨੂੰ ਹੋਵੇ ਮੈਨੂੰ ਤਾਂ ਮੇਰੇ ਤਾਂ ਛੋਟਾ ਛੋਟਾ ਜਿਹਾ ਉਦਾਹਰਣ ਦੇ ਲਗਾ ਤੁਹਾਨੂੰ ਮੈਂ ਲਿਖਿਆ ਹੋਇਆ ਸੀਗਾ ਆਪਣਾ ਹਲਕੇ 'ਚ ਹਾਂ ਜਿੱਤੇਗਾ ਇੰਡੀਆ ਸੇਵਾ ਕਰੇਗੀ ਕਾਂਗਰਸ ਥੱਲੇ ਮੇਰਾ ਨਾਮ ਸੀਗਾ ਉਹਦੇ 'ਚ ਉਹਦੀ ਸ਼ਿਕਾਇਤ ਹੋਈ ਤੇ ਬਕਾਇਦਾ ਉਹਨਾਂ ਨੇ ਕਿਹਾ ਕਹਿੰਦਾ ਇਹ ਚ ਕੋਈ ਨਹੀਂ ਖਰਚੇ ਚ ਪਾ ਦਾਂਗੇ ਕਹਿੰਦਾ ਨਾ ਜੀ ਉਹਨੂੰ ਪ੍ਰਧਾਨ ਨੂੰ ਨੋਟਿਸ ਕਰ ਦੋ ਬਕਾਇਦਾ ਮੈਨੂੰ ਨੋਟਿਸ ਨਿਕਲਿਆ ਮੈਂ ਨੋਟਿਸ ਦਾ ਜਵਾਬ ਦਿੱਤਾ ਜਦ ਕਿ ਕੁਝ ਵੀ ਗੱਲ ਨਹੀਂ ਸੀ ਉਹਨੂੰ ਖਰਚੇ ਚ ਪਾ ਦਿੰਦੇ ਜੇ ਉਹਨੂੰ ਲੱਗਿਆ ਸੀ ਵੀ ਜੋ ਖਰਚਾ ਬਣਦਾ ਸੀ ਜਿੰਨੇ ਕੁ ਮੇਰੇ ਲੱਗੇ ਹੋਏ ਸੀਗੇ ਜਦ ਕਿ ਉਹ ਇਲੈਕਸ਼ਨ ਤੋਂ ਪਹਿਲਾਂ ਦੇ ਸੀ ਇਹ ਕਿਹਾ ਗਿਆ ਵੀ ਇਲੈਕਸ਼ਨ ਤੋਂ ਜਵਾਬ ਤਾਂ ਲੱਗਣ ਤੋਂ ਬਾਅਦ ਮੈਂ ਲਿਖੇ ਜਦ ਕਿ ਉਹ ਲਿਖਾਂ ਤੋਂ 6 ਮਹੀਨੇ ਹੋ ਗਏ ਸੀ ਤੇ ਮਨ ਨੂੰ ਇੰਨੀ ਗੱਲ ਪਿੱਛੇ ਨਹੀਂ ਬਕਸ਼ਿਆ ਜਾਂਦਾ ਮੈਂ ਸਾਈਨ ਕਰ ਦੇ ਮੈਨੂੰ ਕਿਹਨੇ ਚੜਨਾ ਜੇ ਤੁਸੀਂ ਵੀ ਸਮਝਦੇ ਆਂ ਹੋਰ ਤਾਂ ਹੁਣ 2 ਸਾਲ 2 ਸਾਲ ਹੋ ਗਏ ਸਰਕਾਰ ਨੂੰ 2 ਸਾਲ ਤੇ ਕੁਝ ਮੇਰਾ ਲੱਭਿਆ ਨਹੀਂ ਤੇ ਆ ਤਾਂ ਫਿਰ ਅਗ ਮਿਲ ਜਣਾ ਸੀ ਨਾ ਅਗਲੇ ਨੂੰ ਵੀ ਗਲਤ ਕੰਮ ਕਰੇ ਨਾਲ ਕਹਿੰਦੇ ਤੁਹਾਨੂੰ ਕੁਰਸੀ ਤੋਂ ਕਾਰਨ ਦੇ ਲਈ ਮੈਂ ਕੁਰਸੀ ਦਿੱਤਨੀ ਮੈਂ ਉਤਰਦਾ ਕੁਰਸੀ ਦਿੱਤਨੀ ਉਤਰਦਾ ਇਹ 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 ਨਾ ਇਹਨਾਂ ਬਹੁਤਾ ਨਹੀਂ ਹੈਗਾ ਬਾਈ 12 ਬੰਦੇ ਐ ਜੋਰ ਲੱਗ ਲਿਆ ਇੱਕ ਨੂੰ ਹਲਾ ਨਹੀਂ ਸਕੇ ਉਹ ਉਹ ਵੀ ਕਿਹੜੇ ਆ ਦੂਜੇ ਕਿਹੜੇ ਪੱਕੇ ਉਹਨਾਂ ਦੀ ਖਬਰ ਕਿੱਥੇ ਜਾਣਾ ਉਹ ਟਾਈਮ ਆਇਤ ਕਬੜ ਕਿੱਥੇ ਤੁਰੇ ਪਰਨਾ ਜਿੱਦਾਂ ਮੰਤਨ ਮਨੁਲਮਾਨ ਦੇ ਪਿਤਾ ਜੀ ਨੇ ਕੱਢ ਕਿ ਤਾ ਉਹ ਤੇ ਤੁਹਾਨੂੰ ਸਦਨਤਾ ਸੀ ਕੋਈ ਬੁਲਾਇਆ ਸੀ ਨਹੀਂ ਮੈਨੂੰ ਸਦਨ ਨਹੀਂ ਦਿੱਤਾ ਉਹਦੇ ਚ ਕੋਈ ਇਸ਼ੂ ਨਹੀਂ ਉਹ ਕਰਕੇ ਮੈਨੂੰ ਇਹ ਛੋਟੀ ਗੱਲ ਮੈਂ ਇੰਨੇ ਹਲਕੇ ਮੈਂ ਨਹੀਂ ਤੇ ਉਹ ਨਹੀਂ ਤੇ ਜੀ ਆਵਾਜ਼ ਦੀ ਪਾਰਟੀ ਕਾਂਗਰਸ ਕੋਲੋਂ ਮਿੰਦੀ ਕਿਉਂ ਨਹੀਂ ਰੋਡ ਬਣਾ ਸਕਦੇ ਬਣੇ ਰਹੀ ਤੇ ਰੋਡ ਤਾਂ ਬਣ ਬਣੇ ਜਾਣੀ ਜੀ ਰੋਡ ਥੋੜੀ ਰੁਕਣੀ ਹੁਣ ਚੌਣ ਜਾਬ ਤਾਂ ਲੱਗਿਆ ਹੋਇਆ ਹੁਣ ਉਹ ਉਹ ਘਾਟ ਨੇ ਕਾਲੀ ਚ ਕਰ ਗਏ ਉਹਨਾਂ ਨੂੰ ਜਿਹੜੇ ਪਾਸੇ 2 ਸਾਲ ਤੋਂ ਮਤავਿਆ 2 ਸਾਲ ਤੋਂ ਪਹਿਲਾਂ ਤੇਜੀ ਜੀ ਸਾਨੂੰ ਆਪਣਾ ਕਿਉਂਕਿ ਇਹ ਹਰ 5 ਸਾਲ ਬਾਅਦ ਸੜਕਾਂ ਬਣਦੇ ਸਾਰੀਆਂ ਸਾਡੀ ਰੋਡ ਨਹੀਂ ਹੈ ਮੈਂ ਫੇਰ ਦੁਬਾਰਾ ਦੱਸ ਰਿਹਾ ਤੁਹਾਨੂੰ ਪਹਿਲਾਂ ਵੀ ਕਹਿਆ ਉਹ ਪੀ ਡਬਲਯੂ ਡੀ ਦੀ ਰੋਡ ਹੈ ਤੇ ਉਹ ਬਣਨੀ ਚਾਹੀਦੀ ਸੀ 22 ਕਿਉਂਕਿ 17 ਚ ਬਣੀ ਸੀਗੀ ਰਿਪੇਅਰ ਹੋ ਜੀ ਰਿਪੇਅਰ ਕਹਿੰਦੇ ਨੇ ਪਰ ਉਹ ਪੈਂਦਾ ਪ੍ਰੀਮਿਕਸ ਹੈ ਸਾਰੀ ਤੇ 22 22 ਚ ਬਣਦੀ ਸੀ ਇਹ ਸਾਨੂੰ ਇਹ ਬਣ ਜੂਗੀ ਚਲੋ ਇਹ ਅਸੀਂ ਕੱਲੀ ਉਹਦਾ ਨਹੀਂ ਸੀ ਯਾਰ ਤੁਸੀਂ ਮੈਂ ਤੁਹਾਨੂੰ ਜੇ ਮੈਂ ਟਾਈਟਲ ਪੜਾ ਦਵਾ ਜਦੋਂ ਟਾਈਟਲ ਪੜਾ ਦਵਾ ਤੇ ਇਹ ਕੰਮ ਤਾਂ ਹੈਗਾ ਸਾਰੇ ਸ਼ਹਿਰ ਦਾ ਪਰ ਅਸੀਂ ਇਹ ਦੇਖਿਆ ਵੀ ਆਪਾਂ ਇੱਥੇ ਬਣਾਦੇ ਬਹੁਤ ਸੜਕ ਲੰਘਣ ਯੋਗ ਨਹੀਂ ਹੈ ਯਾਰ ਲੋਕ ਬਹੁਤ ਪੂਰੀ ਦਾ ਸਫਰ ਕਰ ਰਹੇ ਆ ਇਸ ਕਰਕੇ ਅਸੀਂ ਉੱਥੇ ਲਾਉਣ ਲੱਗੇ ਜਦ ਸਾਡਾ ਸੈਨ ਹੋਣ ਸੜਕ ਬਣਨੀ ਇਹਦੀ ਰਿਪੇਅਰ ਹੀ ਹੋਣੀ ਇਕੱਲੀ ਮਤਲਬ ਅਸੀਂ ਰਿਪੇਅਰ ਹੀ ਕਹਾਂਗੇ ਕਿਉਂਕਿ ਪੈਣੀ ਪ੍ਰੀਮਿਕਸ ਸਾਰੀ ਤੇ ਨਵੀਂ ਸੜਕ ਬਣਦੀ ਤਾਂ ਉਹ ਪ੍ਰੋਪਰ ਸਾਰੀ ਤੇ ਪੱਥਰ ਪੈ ਕੇ ਬਾਡਰ ਬਾਉਂਡਿੰਗ ਹੋ ਕੇ ਉਹਦੇ ਬਾਅਦ ਸੜਕ ਨਵੀਂ ਕਹੀ ਜਾਂਦੀ ਹੈ ਇਹਨੂੰ ਜਿਹੜੀ ਕਲੀ ਪ੍ਰੀਮਿਕਸ ਪੈਣੀ ਹੈ ਇਹਨੂੰ ਰਿਪੇਅਰ ਹੀ ਕਹਾਂਗੇ ਪਰ ਰਾਜੀ ਲੈਂਥ ਕਿੰਨੀ ਇਹਦੀ ਪੂਰੀ ਸਕਦੀ ਇਹ ਮਤਲਬ ਕਿਉਂਕਿ ਮੁੱਦਾ ਪਹਿਲਾਂ ਵੀ ਚੱਕ ਹੋਇਆ ਕਿ ਇੰਨੀ ਕਿ ਬਣ ਰਹੀ ਹੈ ਸ਼ਾਇਦ ਹੀ ਹੱਦ ਤੱਕ ਤੇ ਅੱਗੇ ਨਹੀਂ ਬਣ ਰਹੀ ਹੈ ਸਾਡੇ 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 ਸਾਡਾ ਅਧਿਕਾਰ ਖੇਤਰ ਹੀ ਨਹੀਂ ਬਾਈ ਜੀ ਬਾਹਰ ਭਜਾਉਂਦਾ ਕੌਂਸਲ ਦਾ ਇੱਕ ਪੈਸਾ ਵੀ ਅਸੀਂ ਕੌਂਸਲ ਦੀ ਹਦੂਦ ਤੋਂ ਬਾਹਰ ਨਹੀਂ ਲਾ ਸਕਦੇ ਕੌਂਸਲ ਦੀ ਹਦੂਦ ਤੋਂ ਬਾਹਰ ਅਸੀਂ ਇੱਕ ਪੈਸਾ ਨਹੀਂ ਲਾ ਸਕਦੇ ਕੌਂਸਲ ਦਾ ਇਹ ਤਾਂ ਕੌਂਸਲ ਦੀ ਹਦੂਦ ਤੱਕ ਹੀ ਬਣਨੀ ਹੈ ਇਹ ਤਾਂ ਜਿਹੜਾ ਜਿਹੜਾ ਕੌਂਸਲ ਬਣਾਉਣੀ ਹਾਂ ਸਰਕਾਰ ਬਣਾਉਣੀ ਸਰਕਾਰ ਤਾਂ ਕਿਤੇ ਬਣਾ ਦੋ ਸਰਕਾਰ ਵਾਤੇ ਕੀ ਹੈ ਸਰਕਾਰ ਵਿੱਚ ਤਾਂ ਕੁਝ ਵੀ ਗੱਲ ਨਹੀਂ ਹੈ ਪਤਾ ਨਹੀਂ ਕਿਉਂ ਉਹ ਇੰਨਾ ਮੈਨੂੰ ਵੱਧ ਘੱਟ ਬੋਲਣ ਦੀ ਬਜਾਏ ਜੇ ਮੈਡਮ ਜਾ ਕੇ ਉੱਥੇ ਪੀ ਡਬਲਯੂ ਡੀ ਕੋਲ ਸ਼ਾਇਦ ਮੈਨੂੰ ਤਾਂ ਇਹ ਪਤਾ ਲੱਗੇ ਵੀ ਮਨਜ਼ੂਰ ਹੋਈ ਹੋਈ ਹੈ ਉੱਥੇ ਕਹਿ ਕੇ ਕੋਣ ਵਾਲਾ ਨੇ ਜਿਆਦਾ ਵਧੀਆ ਸੀਗਾ ਸਾਡੇ ਕੋਲ ਬਹੁਤ ਜ਼ਿਆਦਾ ਅਸਾਸੇ ਵੀ ਨਹੀਂ ਹੈਗੇ ਹਾਂਜੀ ਸਿੰਘਪੁਰਾ ਰੋਡ ਦੇ ਲੋਕੀ ਕਿਸ ਤੇ ਯਕੀਨ ਕਰ ਰਹੇਗਾ ਇੱਕ ਪਾਸੇ ਕਹਿ ਰਹੇ ਨੇ ਮੰਤਰੀ ਆਪਣਾ ਬਿਆਨ ਦੇ ਰਹੇ ਨੇ ਦੂਸਰੇ ਪਾਸੇ ਤੁਸੀਂ ਆਪਣੇ ਤੌਰ ਤੇ ਆਪਣਾ ਸਪਸ਼ਟੀਕਰਨ ਦੇ ਰਹੇ ਹੋ ਲੋਕ ਕਿਸ ਦੇ ਉੱਤੇ ਯਕੀਨ ਕਰਨ ਕਵੀਰਨ ਮੰਤਰੀ ਤਾਂ ਮੰਨ ਲਿਆ ਵੀ ਪਰ ਵਿਪਰਧਨ ਸਾਈਨ ਨਹੀਂ ਕਰ ਰਹੇ ਉਹ ਤਾਂ ਕਹੇਗੇ ਉਹ ਤਾਂ ਮੰਨਦੇ ਲਿਆ ਵੀ ਕਾਉਂਸਲ ਬਣਾ ਰਹੇ ਹੁਣ ਤਾਂ ਮੇਰੇ ਖਰ ਕੋਈ ਇਹਦੇ ਚ ਕੋ ਇਹ ਪਹਿਲਾ ਸੀਗਾ ਵੀ ਸਰਕਾਰ ਬਣਾ ਰਹੀ ਹੁਣ ਤੋ ਕਹਿ ਰਹੇ ਆ ਵੀ ਉਹ ਤਾਂ ਮੇਰੇ ਜੱਟ ਰਹੇ ਮੈਂ ਹੁਣ ਦੱਸੋ ਵੀ ਜਾਬਤ ਤੇ ਮੈਂ ਕਿਵੇਂ ਕਰਨਾ ਸੈਨੇ ਚੋਂ ਜਾਬਤ ਲੱਗਿਆ ਮੈਂ ਮੈਂ ਕਿਵੇਂ ਕਰਾਂਗਾ ਹਰਦੀਸਾਰ ਮੈਂ ਇੱਕ ਸਕਿੰਟ ਵੀ ਨਹੀਂ ਲਾਉਂਗਾ ਮੈਂ ਸਾਈਨ ਕਰ ਦੂੰਗਾ ਉਪਰ ਉਹਨਾਂ ਨੇ ਦੇਖਣਾ ਸੜਕ ਬਣਾਉਣੀ ਨਹੀਂ ਬੋਲਦਾ ਜੀ ਫੜਾ ਕਹਿੰਦਾ 4 ਤਰੀਕ ਤੋਂ ਬਾਅਦ 4 ਜੂਨ ਤੋਂ ਬਾਅਦ ਇੱਕ ਸਕਿੰਟ ਚ ਸਾਈਨ ਕਰ ਦੂੰਗਾ ਸੜਕ ਦਾ ਕੰਮ ਦੀ ਗੱਲ ਕਰ ਕੰਮ ਕੰਮ ਮੇਰੇ ਹੱਥ ਚ ਨਹੀਂ ਹੈ ਕੰਮ ਤੁਹਾਨੂੰ ਮੈਂ 200 ਸਾਲ ਪਹਿਲਾਂ ਚੰਡੀਗੜ੍ਹ ਰੋਡ ਦਾ ਕਰਿਆ ਤਾਂ ਨਹੀਂ ਹੁਣ ਦਿੱਤਾ ਕਿ ਲੈਣੇ ਮੈਂ ਮੈਂ ਸਿਰਫ ਉਸ ਐਨਾਂ ਦੀ ਗੱਲ ਕਰਦું ਮੈਂ ਆਪਣੇ ਪਿੰਨ ਸਾਰੇ ਕੁਝ ਕਰ ਦੂੰਗਾ ਉਹ ਕੋ ਸਰਕਾਰ ਦਾ ਦੇਖਣਾ ਵੀ ਸਰਕਾਰ ਦੇ ਹੱਥ ਚ ਪ੍ਰਧਾਨ ਜੀ ਮੈਡਮ ਤੇ ਇੱਕ ਗੱਲ ਕਹਿੰਦੇ ਸੀ ਕਹਿੰਦੇ ਵੀ ਜੇਕਰ ਮੈਂ ਪ੍ਰਧਾਨ ਜੀ ਦੇ ਖਾਤੇ ਪੂੰਦੀ ਫੜਦੀ ਤਾਂ ਪ੍ਰਧਾਨ ਜੀ ਨੇ ਇੱਕ ਮਿੰਟ ਤੋਂ ਪਹਿਲਾਂ ਸਾਈਨ ਕਰ ਲੈਣਾ ਨਹੀਂ ਕਰਦਾ ਚਾਰ ਤਰੀਕ ਤੋਂ ਪਹਿਲਾਂ ਨਹੀਂ ਕਰਦਾ ਜਾਬ ਤੇ ਚਿੰਨ ਕਰਦਾ ਇਹ ਇਤੋਂ ਬਹੁਤ ਪੋਲਿਟਿਕਲ ਕੱਲਾ ਹੁੰਦੀਆਂ ਤੇ ਇੰਨਾ ਪ੍ਰੋਸੈਡ ਤੋਂ ਉਹ ਪੰਡਾਂ ਚ ਅਸਲ ਚ ਉਹਨੂੰ ਕੋਈ ਪਹਿਲਾਂ ਸਮਰਥਨ ਬਹੁਤ ਸੀ ਲੋਕਾਂ ਨੇ ਪਲਕਾਂ ਤੇ ਬਿਠਾਏ ਹੋਏ ਸੀਗੇ ਪੋਟਾਂ ਤੋਂ ਪਹਿਲਾਂ ਤੇ ਹੁਣ ਲੋਕ ਥੋੜਾ ਬੋਲਦੇ ਜਿਹੜਾ ਸਾਡੇ ਜਿਹੜੀ ਕੁੱਤੇ ਹਨ ਸਾਡੇ ਨਾਲ ਹੁੰਦੀ ਸੀ ਨਾ ਬਾਈ ਚ ਉਹ ਹੁਣ ਇਹਨਾਂ ਨਾਲ ਹੋ ਰਹੀ ਐ ਉਹ ਕਿਤੇ ਕਣਤਾਏ ਵੇ ਆ ਕੇ ਇੱਥੇ ਪਏ ਮੇਰੇ ਤੇ ਕੇ ਗੱਲ ਤਾਂ ਉਹ ਕਰਕੇ ਹੋ ਤਾਂ ਉਹ ਰਹੀ ਐ ਇਹ ਪੰਡਾਂ ਦੀ ਕਣਤਾਏ ਵੇ ਆ ਕੇ ਮੈਨੂੰ ਪੈ ਕੇ ਗੱਲ ਹੋਰ ਕੁਝ ਨਹੀਂ ਐ ਮੇਰੇ ਨਾਲ ਕੋਈ ਰੌਲਾ ਕੋਈ ਨਹੀਂ ਐ ਪਤਾ ਨਹੀਂ ਕਿਉਂ ਬੜੇ ਪਿੰਡ ਦਾ ਵਿਕਾਸ ਇਸ ਤਰ੍ਹਾਂ ਜਿਹੜੇ ਕੰਮ ਚੱਲ ਰਿਹਾ ਇਹ ਸਾਈਟ ਪਹਿਲਾਂ ਹੋਈ ਸੀ ਇਹ ਦੇਖੋ ਤਾਂ ਚੱਲ ਰਿਹਾ ਹੈ ਨੇਚਰਲੀ ਨੇਚਰਲੀ ਇਹਨੂੰ ਦੇਖ ਕੇ ਸਾਰੀ ਉਹ ਗੱਲ ਹੋ ਰਹੀ ਹੈ ਮੈਂ ਮੈਂ ਤੁਸੀਂ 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 ਫੇਰ ਮੈਂ ਇੱਥੇ ਫੇਰ ਮੈਂ ਇੱਕ ਵਾਰ ਫੇਰ ਦੁਬਾਰਾ ਦੱਸਣਾ ਚਾਹੁੰਦਾ ਤੁਸੀਂ ਮੇਰੀ ਗੱਲ ਨੂੰ ਸੁਣਿਆ ਨਹੀਂ ਹੈਗਾ ਮੈਂ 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 ਇੱਕ ਦੇਖੋ ਤੁਸੀਂ ਤੁਸੀਂ ਕਢਾ ਸਕਦੇ ਨਾ ਕਾਉਂਸਲ ਦਾ ਰਿਕਾਰਡ ਹੈ ਤਾਂ ਆਨ ਰਿਕਾਰਡ ਹੈਗਾ ਲੇਕਿਨ ਮੇਰੇ ਇੱਥੇ 99 ਲੱਖ 99 ਹਜ਼ਾਰ ਦਾ ਕੰਮ ਹੋਇਆ ਹੈ ਉਦੇ ਉਲਟ ਬਹਾਦਰ ਸਿੰਘ ਦੇ ਵਾਰਡ ਚ 10 ਨੰਬਰ ਚ 1 ਕਰੋੜ 13 ਲੱਖ ਦਾ ਹੋਇਆ 13.5 ਲੱਖ ਦਾ ਮੇਂ ਮਤਲਬ 14.5 ਲੱਖ ਦਾ ਕੰਮ ਤੇ 13.5 ਲੱਖ ਦਾ ਕੰਮ ਮੇਰੇ ਵਾਰਡ ਚ ਘਟ ਹੋਇਆ ਹੁਣ ਕਹਿ ਦਿੰਨੇ ਵੀ ਰਮਾ ਕਾਂਤ ਦਾ ਵਾਰਡ ਕਿ ਨਹੀਂ ਜਿਆਦਾ ਧਿਆਨ ਦਿੱਤਾ ਵਾ ਰਮਾ ਕਾਂਤ ਦੇ ਵਾਰਡ ਚ 1 ਕਰੋੜ 1 ਲੱਖ 40 ਹਜ਼ਾਰ ਰੁਪਏ ਦਾ ਕੰਮ ਹੋਇਆ ਉਹਦੇ ਉਲਟ 6 ਨੰਬਰ ਵਾਰਡ ਨਦੀਪਾਲ ਜੀ ਦਾ ਵਾਰਡ ਹੈ ਜਿਹੜਾ ਕਹਿੰਦੇ ਵੀ ਸਾਡੇ ਨਾਲ ਬਹੁਤ ੱੱਕਾ ਹੋ ਰਿਹਾ ਬਹੁਤ ਪੱਖਪਾਤ ਕਰ ਰਿਹਾ ਪ੍ਰਧਾਨ ਉਹਦੇ ਵਾਰਡ 'ਚ ਅਸੀਂ 1 ਕਰੋੜ 53,85,000 ਦੇ ਐਸਟੀਮੇਟ ਪਾਸ ਕੀਤੇ ਮੇਰੇ ਖਿਆਲ ਇਹ ਸਾਰੇ ਟੈਂਡਰ ਲੱਗ ਚੁੱਕੇ ਕੋਈ ਸ਼ਾਇਦ ਕੋਈ ਰਹਿੰਦਾ ਹੋਵੇ ਔਰ ਮੈਂ ਕਿਸੇ ਨੂੰ ਪਰਸਨਲੀ ਕੋ ਕੁਦਰਤੀ ਰਹਿੰਦਾ ਹੋਇਆ ਜਿਹਨਾਂ 'ਚੋਂ ਮੈਨੂੰ ਪਤਾ ਨਹੀਂ ਹੈ ਮੈਂ ਕਿਉਂਕਿ ਮੈਂ ਇੰਨੀ ਤਿਆਰੀ ਕੀਤੀ ਨਹੀਂ ਜੇ ਕੋਈ ਰਹਿੰਦਾ ਹੋਵੇ ਮੈਂ ਜਾਣ ਬੁਝ ਕੇ ਕੋਈ ਨਹੀਂ ਰੋਕਿਆ ਹੋਏਗਾ ਤਾਂ 6 ਨੰਬਰ ਵਾਰਡ 'ਚ ਕਿਹਾ ਸਾਡੇ ਸਪੋਰਟਰ ਨਹੀਂ ਬਸਦੇ ਸਿੰਘਪੁਰਾ ਰੋਡ 'ਪਰ 12 12 ਨੰਬਰ ਵਾਰਡ 'ਚ ਕਿਆ ਕਾਂਗਰਸੀ ਨਹੀਂ ਰਹਿੰਦੇ ਇੱਕ ਨਾ ਥੋੜੇ ਐ ਮੈਂ ਇੱਕ ਬਹੁਤ ਸ਼ਾਇਦ ਇੱਕ ਚਾਰ ਬੰਦੇ ਕਹਿੰਨੇ ਮੈਨੂੰ ਮੈਂ ਪੱਖਪਾਤ ਕਰਦਾ ਤੁਸੀਂ ਯਾਰ ਸ਼ਹਿਰ 'ਚ ਰਹਿੰਦੇ ਐ ਤੂੰ ਸ਼ਹਿਰ 'ਚੋਂ ਤਾਂ ਸੁਣੋ ਮੈਂ ਉੱਥੇ ਕੁਰਸੀ ਤਾਂ ਆਮ ਕਹਿਣਾ ਮੈਂ ਜਦ ਕਾਉਂਸਲ ਦਾ ਗੇਟ ਬਣ ਜਨ ਵੜ ਜਨਾ ਉਦੋਂ ਮੈਂ ਕਾਂਗਰਸ ਦਾ ਨਹੀਂ ਰਹਿੰਦਾ ਉਦੋਂ ਮੈਂ ਪ੍ਰਧਾਨ ਐ ਸ਼ਹਿਰ ਦਾ ਗੇਟ ਦੇ ਬਾਹਰ ਮੈਂ ਆਪਣਾ ਕਾਂਗਰਸ ਦਾ ਮੈਂਬਰਾਂ ਕਾਂਗਰਸ ਦਾ ਜੁਲਾਹ ਪਰਦਾ ਨੀ ਗੇਟ ਦੇ ਅੰਦਰ ਨਹੀਂ ਤੁਸੀਂ ਇਦਾਂ ਕਰੋ ਬੀਜੇਪੀ ਦੇ ਜਿੰਨੇ ਵੀ ਆਗੂ ਨੇ ਪਲੀਜ਼ ਉਹਨੂੰ ਤੁਸੀਂ ਇੱਕ ਵਾਰ ਪੁੱਛੋ ਤੁਸੀਂ ਵੀ ਤੁਹਾਨੂੰ ਕਮਿਟੀਟ ਕਰਦਾ ਅਕਾਲੀ ਦਲ ਦੇ ਬੰਦੇ ਪੁੱਛੋ ਤੁਸੀਂ ਚਾਰ ਬੰਦੇ ਨੂੰ ਛੱਡ ਕੇ ਆਪ ਵਾਲੇ ਬੰਦੇ ਨੂੰ ਪੁੱਛ ਲਿਓ ਵੀ ਮੈਂ ਕਿਸੇ ਤਨਾਲ ਕਦੇ ਆਏ ਨਾਲ ਸਿਰ ਹੱਥਾਂ ਤੇ ਚੱਕਦਾ ਬਈ ਪੈਰਾ ਥਲੇ ਹੱਥ ਰੱਖਦਾ ਕੋਈ ਕਿਸੇ ਪਾਰਟੀ ਦਾ ਹੁੰਦਾ ਕਿਉਂਕਿ ਮੈਨੂੰ ਯਾਰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸ਼ਹਿਰ ਨੇ ਮੈਨੂੰ ਪ੍ਰਧਾਨ ਬਣਾਇਆ ਮੈਂ ਇਹਦਾ ਸ਼ਹਿਰ ਵਾਸਤੇ ਨਹੀਂ ਮੇਰੇ ਬੰਦੇ ਹੋਣੀ ਕਦੇ ਪੱਖਪਾਤ ਹੋਊਗਾ ਕਿਵੇਂ ਕਰ ਸਕਦਾ ਸਾਰੇ ਸਾਡੇ ਵੀ ਸਪੋਰਟਰ ਰਹਿੰਦੇ ਬਾਕੀ ਪੜਾਂ ਚ ਕਰਾੜੀ ਦਾ ਬੇਸਿਕਲੀ ਕਾਂਗਰਸੀ ਸ਼ਹਿਰ ਹੈ ਉਹ ਤਾਂ ਐਤਕੀ ਇੱਕ ਨੇਰੀਓ ਐਮ ਦੀ ਚੱਲਦੀ ਸੀ ਪਤਾ ਨਹੀਂ ਕਿ ਹੋਰ ਕੱਲ ਬਾਅਦ ਰੋਕੇ ਜੀ ਨੂੰ ਕਿਹਾ ਗਿਆ ਸੀ ਕਿ ਜਿਹੜੇ ਵੀ ਇੱਧੇ ਵੀ ਹੁੰਦਾ ਕਰਾੜੀ ਦੇ ਵਿੱਚ ਪ੍ਰੋਜੈਕਟ ਜੋ ਵੀ ਹੋਏ ਆ ਜਾਂ ਕਿਸੇ ਵੀ ਪੜ ਦੇ ਵਿੱਚ ਕੰਮ ਹੋਇਆ ਸਾਡੇ ਬਿਨਾਂ ਤਾਂ ਫਾਈਨ ਨਹੀਂ ਹੁੰਦੇ ਨਹੀਂ ਹੁੰਦੇ ਉਹ ਤਾਂ ਵੀ ਆ ਪ੍ਰਧਾਨ ਦਾ ਹੱਕ ਨੂੰ ਸਾਰੇ ਇੱਕ ਮਿੰਟ ਉਹ ਜਦੋਂ ਉਹਨੇ ਉਹਨਾਂ ਦੇ ਹੁੰਨੇ ਮੈਂ ਦੱਸਦਾ ਜਦੋਂ ਮੈਂ ਏਜੰਡਾ ਕੱਢਦਾ ਏਜੰਡਾ ਨਿਕਲਦਾ ਤਾਂ ਏਜੰਡੇ ਦੇ ਵਿੱਚ ਜਦੋਂ ਕੋਈ ਜਿਹੜੇ ਵੀ ਕੰਮ ਪਾਸ ਉਹਨਾਂ ਦੇ ਸਾਰੇ ਸੈਲੂਨ ਨੇ ਉਹ ਤੋਂ ਬਾਅਦ ਜਦੋਂ ਬਿੱਲ ਬਣਦਾ ਚੈੱਕ ਬਣਦਾ ਉਹ ਤਾਂ ਫਿਰ ਇਹ ਉਤੇ ਪ੍ਰਧਾਨ ਦੀ ਸਾਈਨ ਉਹਨੇ ਉੱਥੇ ਐਮਸੀ ਦੇ ਸਾਈਨ ਉਹ ਦੂ ਦੂ ਟਨਿਓਰੇ ਨੂੰ ਇਹਨਾਂ ਗੱਲਾਂ ਤਾਂ ਇਹ ਤਾਂ ਗੱਲ ਕਰਨੀ ਨਹੀਂ ਚਾਹੀਦੀ ਉਹਨੂੰ ਯਾਰ ਉਹ ਤਾਂ ਦੂਜੀ ਟਨਿਓਰੇ ਪਰ ਮੈਂ ਫਿਰ ਇੱਕ ਵਾਰ ਐ ਵੀ ਇਦਾਂ ਨਾ ਮੈਂ ਠੀਕ ਹੈ ਕੈਬਨਿਟ ਮੰਤਰੀ ਨੇ ਬਹੁ ਮੇਰੇ ਨਾਲ ਇਸ ਮਾਮਲੇ 'ਚ ਕੋਈ ਮੇਲ ਨਹੀਂ ਕਿਉਂਕਿ ਕੈਬਨਿਟ ਮੰਤਰੀ ਮੈਂ ਇੱਕ ਛੋਟੇ ਸ਼ਹਿਰ ਦਾ ਪ੍ਰਧਾਨ ਐ ਪਰ ਮੈਂ ਫਿਰ ਵੀ ਉਹਨਾਂ ਦੇ ਉਮਰ 'ਚ ਵੱਡਾ ਮੈਂ ਡੜਾਉਂ ਮੈਂ ਭਜਾਉਂਗੀ ਇਹ ਇਦਾਂ ਦੀ ਭਾਸ਼ਾ ਮਤਲਬ ਸਾਡੇ ਨਹੀਂ ਰਵਾਜ ਹੈਗਾ ਇਹ ਕੁਦਰਤੀ ਤੁਸੀਂ ਪਹਿਲਾਂ ਵੀ ਇੱਥੇ ਜਿਹੜਾ ਬਡਾਲੀ ਸਾਹਿਬ ਰਹੇ ਹੈ ਚਾਹੇ ਰਣਜੀਤਗਰ ਲੈਂ ਚਾਹੇ ਕੰਗ ਦਾ ਏਦਾਂ ਦੀ ਭਾਸ਼ਾ ਇੱਕ ਦੂਏ ਲਈ ਆਪਾਂਦਰ ਭਾਸ਼ਾ ਨਹੀਂ ਵਰਤੀ ਕਿ ਨਹੀਂ ਵਰਤੀ ਵੀ ਨਹੀਂ ਜਾਣੀ ਚਾਹੀਦੀ ਮੈਂ ਹਮੇਸ਼ਾ ਮਾਨਯੋਗ ਮੰਤਰੀ ਜੀ ਕਹਿਣਾ ਤੇ ਕਦੇ ਵੀ ਮੈਨੂੰ ਸ਼ਹਿਰ ਦੇ ਕਿਸੇ ਕੰਮ ਲਈ ਅੱਜ ਮੈਂ ਫੇਰ ਤੁਹਾਨੂੰ ਕਹਿ ਰਿਹਾ ਮੈਨੂੰ ਕਿਸੇ ਸ਼ਹਿਰ ਦੇ ਕੰਮ ਲਈ ਬੁਲਾਉਣਗੇ ਕਿਸੇ ਕਹਿੰਗਿਆ ਸ਼ਹਿਰ ਦਾ ਕੰਮ ਕਰਨਾ ਤੈਨੂੰ ਇੱਥੇ ਲੋੜ ਮੈਂ ਨੰਗੇ ਪੈਰੀ ਜਾਊਂਗਾ ਚੱਲ ਕੇ ਕਿਉਂਕਿ ਸ਼ਹਿਰ ਨੇ ਮੈਨੂੰ ਚੁਣਿਆ ਆ ਸ਼ਹਿਰ ਵਾਸਤੇ ਮੇਰਾ ਮੇਰਾ ਫਰਜ਼ ਵੀ ਬਣਦਾ ਹੈ ਮੈਂ ਕਦੇ ਵੀ ਇਸ ਤੋਂ ਭੱਜੂਗਾ ਨਹੀਂ ਕੋਈ ਨਹੀਂ ਹੋਗਾ ਪਰ ਇਦਾਂ ਦੀ ਭਾਸ਼ਾ ਪਲੀਜ਼ ਤੁਹਾਨੂੰ ਵੀ ਜਦੋਂ ਤੁਸੀਂ ਜਿਹੜਾ ਵੀ ਸਜ ਜਿਹੜਾ ਉੱਤੇ ਕਹਿ ਦੇਣਾ ਚਾਹੀਦਾ ਸੀ ਆ ਠੀਕ ਠੀਕ ਨਹੀਂ ਮੈਨੂੰ ਮੈਨੂੰ ਠੇਸ ਲੱਗੀ ਇਦਾਂ ਨਹੀਂ ਕਹਿਣਾ ਚਾਹੀਦਾ ਸੀ ਠੀਕ ਹੈ